ਸੂਬੇ ਅੰਦਰ ਸ਼੍ਰੋਮਣੀ Akali Dal ਦੇ ਵੱਲੋਂ ਸ਼ੁਰੂ ਕੀਤੀ ਗਈ Akali Dal ਦੀ ਭਰਤੀ ਮੁਹਿੰਮ ਤਹਿਤ ਅੱਜ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੀ ਸ਼੍ਰੋਮਣੀ Akali Dal ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ, ਜ਼ਿਲ੍ਹਾ ਰੂਪਨਗਰ ਦੇ ਭਰਤੀ ਮੁਹਿੰਮ ਲਈ ਲਗਾਏ ਗਏ ਅਬਜ਼ਰਵਰ ਐਡਵੋਕੇਟ ਅਰਸ਼ਦੀਪ ਕਲੇਰ, ਸ਼੍ਰੋਮਣੀ ਕਮੇਟੀ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ ਤੇ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਦਲਜੀਤ ਸਿੰਘ ਦੇ ਵੱਲੋਂ ਹਲਕੇ ਦੇ ਅੰਦਰ ਭਰਤੀ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਇਸ ਮੌਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਅਕਾਲੀ ਵਰਕਰਾਂ ਦੀ ਇੱਕ ਭਰਤੀ ਮੀਟਿੰਗ ਕੀਤੀ ਗਈ ਅਤੇ Akali Dal ਦੇ ਆਗੂਆਂ ਦੇ ਵੱਲੋਂ ਵਰਕਰਾਂ ਦੇ ਵਿੱਚ ਭਰਤੀ ਮੁਹਿੰਮ ਨੂੰ ਲੈ ਕੇ ਜੋਸ਼ ਭਰਿਆ ਗਿਆ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਚੀਮੇ ਨੇ ਕਿਹਾ ਕਿ ਸੂਬੇ ਅੰਦਰ ਸ਼੍ਰੋਮਣੀ Akali Dal ਦੇ ਵੱਲੋਂ ਸ਼ੁਰੂ ਕੀਤੀ ਗਈ ਭਰਤੀ ਮੁਹਿੰਮ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਉਹਨਾਂ ਨੇ ਕਿਹਾ ਕਿ ਉਮੀਦ ਹੈ ਕਿ ਮਿੱਥੇ ਹੋਏ ਟੀਚੇ ਅਨੁਸਾਰ Akali Dal ਦੇ ਨਾਲ ਸੂਬੇ ਦੇ ਲੋਕ ਜੁੜਨਗੇ। ਚੀਮਾ ਨੇ ਕਿਹਾ ਕਿ ਬੇਸ਼ੱਕ ਪਿਛਲੇ ਲੰਮੇ ਸਮੇਂ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ ਦੇ ਵਿੱਚ ਭਾਜਪਾ ਦੇ ਵੱਲੋਂ ਨੁਮਾਇੰਦਗੀ ਕੀਤੀ ਗਈ, ਪਰੰਤੂ ਇਹ ਉਹ ਧਰਤੀ ਹੈ ਜਿਸ ਧਰਤੀ ਤੇ ਚੱਪੇ ਚੱਪੇ ਦੇ ਵਿੱਚ ਸਿੱਖ ਇਤਿਹਾਸ ਦਰਜ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ Akali Dal ਆਪਸੀ ਭਾਈਚਾਰੇ ਦੀ ਗੱਲ ਕਰਦੀ ਹੈ ਅਤੇ ਗੁਰੂਆਂ ਦੇ ਦੱਸੇ ਹੋਏ ਸਿਧਾਂਤ ਤੇ ਕੰਮ ਕਰਦੀ ਹੈ। ਉਹਨਾਂ ਨੇ ਕਿਹਾ ਕਿ ਇਲਾਕੇ ਦੇ ਵੱਡੀ ਗਿਣਤੀ ਦੇ ਲੋਕ ਪਾਰਟੀ ਦੇ ਨਾਲ ਜੁੜਨਗੇ। ਸੂਬੇ ਸਰਕਾਰ ਦੀ ਕਾਰਜਗੁਜ਼ਾਰੀ ਤੇ ਵੀ ਤਿੱਖੇ ਸਵਾਲ ਖੜ੍ਹੇ ਕਰਦਿਆਂ ਡਾਕਟਰ ਚੀਮਾ ਨੇ ਕਿਹਾ ਕਿ ਅੱਜ ਸੂਬੇ ਦੇ ਲੋਕ ਸਰਕਾਰ ਤੋਂ ਦੁਖੀ ਨੇ, ਸ਼੍ਰੋਮਣੀ Akali Dal ਦੀ ਸਰਕਾਰ ਦੌਰਾਨ ਕੀਤੇ ਗਏ ਵਿਕਾਸ ਦੇ ਕੰਮ ਨੂੰ ਯਾਦ ਕਰ ਰਹੇ ਨੇ। ਉਹਨਾਂ ਨੇ ਸੂਬੇ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤੇ ਚਿੰਤਾ ਪ੍ਰਗਟ ਕੀਤੀ ਹੈ। ਨੀਤੀ ਆਯੋਗ ਦੇ ਵੱਲੋਂ ਕੀਤੀ ਗਈ ਰਿਪੋਰਟ ਦਾ ਹਵਾਲਾ ਦਿੰਦੇ ਹੋਏ ਸੂਬੇ ਦੇ ਹਾਲਾਤ ਬੇਹੱਦ ਤਰਸਯੋਗ ਨੇ, ਸੂਬਾ ਸਰਕਾਰ ਤੋਂ ਆਮ ਲੋਕਾਂ ਦਾ ਮੋਹ ਭੰਗ ਹੋ ਗਿਆ ਏ। ਡੇਰਾ ਮੁਖੀ ਰਾਮ ਰਹੀਮ ਨੂੰ ਮਿਲੀ ਪੈਰੋਲ ਦੇ ਸਬੰਧ ਦੇ ਵਿੱਚ ਬੋਲਦਿਆਂ ਚੀਮਾ ਨੇ ਕਿਹਾ ਕਿ ਅੱਜ ਗੁਰਮੀਤ ਰਾਮ ਰਹੀਮ ਨੂੰ ਮਿਲੀ ਪੈਰੋਲ ਦੇ ਨਾਲ ਸਿੱਖਾਂ ਦੇ ਹਿਰਦੇ ਇੱਕ ਵਾਰ ਫਿਰ ਤੋਂ ਵਲੂੰਧਰੇ ਗਏ ਨੇ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਲੱਗਦਾ ਹੈ ਜਿਵੇਂ ਦੋ ਕਾਨੂੰਨ ਹੋਣ, ਸਿੱਖਾਂ ਲਈ ਹੋਰ ਹੋਵੇ ਤੇ ਦੂਜਿਆਂ ਲਈ ਕੋਈ ਹੋਰ ਕਾਨੂੰਨ ਹੋਣ। ਉਹਨਾਂ ਨੇ ਪੁੱਛਿਆ ਕਿ ਚੋਣਾਂ ਤੋਂ ਪਹਿਲਾਂ ਹੀ ਰਾਮ ਰਹੀਮ ਨੂੰ ਪੈਰੋਲ ਕਿਉਂ ਦਿੱਤੀ ਜਾਂਦੀ ਹੈ। ਉਹਨਾਂ ਕੇਂਦਰ ਸਰਕਾਰ ਤੇ ਤੰਜ ਕੱਸਦਿਆਂ ਕਿਹਾ ਕਿ ਜੇ ਸਰਕਾਰ ਰਾਮ ਰਹੀਮ ਨੂੰ ਚੋਣਾਂ ਦੇ ਨਜ਼ਦੀਕ ਪੈਰੋਲ ਦੇਣਾ ਚਾਹੁੰਦੀ ਹੈ ਤਾਂ ਇਸ ਮਾਮਲੇ ਦੇ ਵਿੱਚ ਅਦਾਲਤ ਜਾਂ ਹੋਰ ਚੀਜ਼ਾਂ ਨੂੰ ਸ਼ਾਮਲ ਕਰਨ ਦੀ ਬਜਾਏ ਸਿੱਧਾ ਹੀ ਨੋਟੀਫਿਕੇਸ਼ਨ ਪੈਰੋਲ ਦਿੱਤੇ ਜਾਣ ਦੀ ਤਰੀਕ ਨੂੰ ਲਿਖਣਾ ਚਾਹੀਦਾ ਹੈ।
ਜਿਹੜੀ ਭਰਤੀ ਮੁਹਿੰਮ ਹੈ, ਉਹ ਪੰਜਾਬ ਪੱਧਰ ਦੇ ਉੱਤੇ ਹੀ ਬੜੀ ਤੇਜ਼ੀ ਦੇ ਨਾਲ ਚੱਲ ਰਹੀ ਹੈ, ਕਿਉਂਕਿ ਪਾਰਟੀ ਦੇ ਮੁੱਖ ਦਫ਼ਤਰ ਤੋਂ ਇੱਕੀ ਲੱਖ ਮੈਂਬਰਸ਼ਿਪ ਭਰਤੀ ਹੋਣ ਵਾਸਤੇ ਜਿਹੜੇ ਫਾਰਮ ਹੈ, ਉਹਨਾਂ ਦੀਆਂ ਕਾਪੀਆਂ ਜਿਹੜੀਆਂ ਸਾਰੇ ਪੰਜਾਬ ਦੇ ਸਾਡੇ ਜ਼ਿਲ੍ਹਿਆਂ ਦੇ ਜਥੇਦਾਰ, ਜਿਹੜੇ ਹਲਕਿਆਂ ਦੇ ਇੰਚਾਰਜ, ਬਾਕੀ ਸੀਨੀਅਰ ਲੀਡਰ, ਉਹ ਇਸ਼ੂ ਕਰਾ ਕੇ ਲੈ ਕੇ ਜਾ ਚੁੱਕੇ ਔਰ ਸਾਰੇ ਥਾਵਾਂ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਬੜੀ ਅੱਛੀ ਤਰੀਕੇ ਦੇ ਨਾਲ ਭਰਤੀ ਦੀ ਸਾਰੀ ਮੁਹਿੰਮ ਜਿਹੜੀ ਹੈ ਉਹ ਚੱਲ ਰਹੀ ਹੈ। ਅੱਜ ਮੈਨੂੰ ਖੁਸ਼ੀ ਹੈ ਕਿ ਰੋਪੜ ਦੇ ਵਿੱਚ ਪਹਿਲਾਂ ਅਸੀਂ ਰੋਪੜ ਵਿਧਾਨ ਸਭਾ ਹਲਕੇ ਦੀ ਪੱਚੀ ਤਰੀਕ ਨੂੰ ਭਰਤੀ ਦੀ ਮੁਹਿੰਮ ਸ਼ੁਰੂ ਕੀਤੀ ਸੀ।
ਔਰ ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ ਦੀ ਭਰਤੀ ਦੀ ਮੁਹਿੰਮ ਵਾਸਤੇ ਮੀਟਿੰਗ ਬੁਲਾਈ ਸੀ ਔਰ ਸਾਡੇ ਜਿਹੜੇ ਇਸ ਹਲਕੇ ਦੇ ਅਬਜ਼ਰਵਰ ਹੈ, ਜਿਹੜੇ ਪਾਰਟੀ ਦੇ ਸਪੋਕਸਮੈਨ ਵੀ ਹੈ, ਬੜੇ ਕਾਬਲ ਸਾਡੇ ਨੌਜਵਾਨ ਆਗੂ ਵੀ ਹੈ, ਸਰਦਾਰ ਅਰਸ਼ਦੀਪ ਸਿੰਘ ਕਲੇਰ, ਉਹ ਵੀ ਪਾਰਟੀ ਵੱਲੋਂ ਅੱਜ ਨਿਗਰਾਨ ਦੇ ਤੌਰ ਤੇ, ਅਬਜ਼ਰਵਰ ਦੇ ਤੌਰ ਦੇ ਉੱਤੇ ਸ਼ਾਮਲ ਹੋਏ। ਸਾਰੀ ਸਾਡੀ ਲੀਡਰਸ਼ਿਪ, ਜ਼ਿਲ੍ਹੇ ਦੇ ਜਥੇਦਾਰ ਜਿਹੜੇ ਗੁਰਿੰਦਰ ਸਿੰਘ ਗੋਗੀ ਜੀ, ਸਰਦਾਰ ਅਮਰਜੀਤ ਸਿੰਘ ਚਾਵਲਾ ਸਾਹਿਬ, ਭਿੰਡਰ ਸਾਹਿਬ, ਢਾਈ ਸਾਹਿਬ। ਔਰ ਮੈਨੂੰ ਖੁਸ਼ੀ ਹੈ ਕਿ ਜਿੱਡਾ ਵੱਡਾ ਉਤਸ਼ਾਹ ਸੀ ਸਾਡੇ ਸਾਰੇ, ਅਸੀਂ ਥੋੜੇ ਜਿਹੇ ਮਹਿਸੂਸ ਕਰਦੇ ਸੀ ਕਿ ਸ਼ਾਇਦ ਜ਼ਿੰਮੇਵਾਰ ਬੰਦੇ ਆਉਣਗੇ, ਪਰ ਸਾਰੇ ਹਲਕੇ ਦੀ ਕਰੀਮ ਜਿੰਨੀ ਹੈ ਅੱਜ ਅਨੰਦਪੁਰ ਸਾਹਿਬ ਦੀ ਇਸ ਭਰਤੀ ਮੁਹਿੰਮ ਦੇ ਵਿੱਚ ਮੀਟਿੰਗ ਦੇ ਵਿੱਚ ਸ਼ਾਮਲ ਹੋਈ ਹੈ ਔਰ ਅੱਜ ਤੋਂ ਲਗਾਤਾਰ ਇਹ ਮੁਹਿੰਮ ਇੱਥੇ ਵੀ ਸ਼ੁਰੂ ਹੋ ਜਾਏਗੀ। ਇਸ ਵੇਲੇ ਜਿਹੜੀ Punjab ਦੀ ਜਨਤਾ, ਉਹਦੀ ਇੱਕ ਭਾਵਨਾ ਹੈ ਕਿ ਸ਼੍ਰੋਮਣੀ Akali Dal ਫਿਰ ਸ਼ਕਤੀਸ਼ਾਲੀ ਹੋਣਾ ਚਾਹੀਦਾ ਔਰ ਲੋਕੀ ਜਿਹੜਾ ਉਹਨਾਂ ਦੇ ਨਾਲ ਵਿਸ਼ਵਾਸਘਾਤ ਹੋਇਆ, ਧੋਖਾ ਹੋਇਆ ਪਿੱਛੇ, ਭਾਵੇਂ ਕਿਸੇ ਨੇ ਝੂਠੀਆਂ ਕਸਮਾਂ ਖਾ ਕੇ ਕੀਤਾ, ਭਾਵੇਂ ਕਿਸੇ ਨੇ ਝੂਠੀਆਂ ਗਰੰਟੀਆਂ ਦੇ ਕੇ ਕੀਤਾ, ਅੱਜ ਲੋਕੀ ਉਸ ਵਿਸ਼ਵਾਸਘਾਤ ਨੂੰ ਦੇਖਦੇ ਹੋਏ ਔਰ ਜੋ Punjab ਦੇ ਤਰਸਯੋਗ ਹਾਲਤ, ਕਿਉਂਕਿ ਜੇ ਕਿਸਾਨੀ ਦੀ ਮੈਂ ਗੱਲ ਕਰ ਲਵਾਂ ਤੇ ਕਿਸਾਨੀ ਦੇ ਨਾਲ ਵੀ ਇਹ ਸਰਕਾਰ ਨਾ ਪਿਛਲੀ ਸਰਕਾਰ ਖੜੀ, ਝੂਠੀਆਂ ਕਸਮਾਂ ਕਰਜ਼ਾ ਮਾਫ ਕਰਨ ਦੀਆਂ ਕਾਂਗਰਸ ਨੇ ਖਾਧੀਆਂ ਸੀ ਤੇ ਬਾਅਦ ਚ ਉਹਨਾਂ ਨੇ ਵੀ ਧੋਖਾ ਦਿੱਤਾ। ਇਹ ਸਰਕਾਰ ਵੀ ਅੱਜ ਜੋ ਅੰਦੋਲਨ ਦੇ ਵਿੱਚ ਕਿਸਾਨੀ ਦਾ ਹਾਲ ਹੋ ਰਿਹਾ ਔਰ ਜੋ ਕੁਝ ਮੰਡੀਆਂ ਦੇ ਵਿੱਚ ਐਤਕੀ ਝੋਨੇ ਦੀ ਫਸਲ ਦਾ ਹਾਲ ਹੋਇਆ, ਇਹਨਾਂ ਨੇ ਕਿਸਾਨੀ ਦੀ ਵੀ ਪਹਿਲਾਂ ਦੁਰਦਸ਼ਾ ਬਹੁਤ ਬੁਰੀ ਤਰ੍ਹਾਂ ਕੀਤੀ। ਉਹਦੇ ਨਾਲ ਨੌਜਵਾਨੀ ਨੂੰ ਜਿਹੜਾ ਤਬਾਹ ਕਰਨ ਵਾਸਤੇ ਜਿਸ ਪੱਧਰ ਦੇ ਉੱਤੇ ਨਸ਼ਿਆਂ ਦਾ ਕੰਮ ਚੱਲ ਰਿਹਾ, ਉਹਨੂੰ ਰੋਕਣ ਦੇ ਵਿੱਚ ਵੀ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ। ਹੁਣ ਤਾਂ ਇਹਨਾਂ ਦੇ ਆਪਣੇ ਐਮਐਲਏ ਕਹਿਣ ਲੱਗ ਗਏ, ਆਪਣੇ ਹੀ ਇਹਨਾਂ ਦੇ ਬੰਦਿਆਂ ਦੇ ਉੱਤੇ ਜਿਹੜੀਆਂ ਐਲੀਗੇਸ਼ਨਾਂ ਲਗਾਉਣ ਲੱਗ ਗਏ। ਜੇ ਲਾਅ ਐਂਡ ਆਰਡਰ ਦੀ ਸਥਿਤੀ ਹੈ Punjab ਦੀ, ਉਹ ਖਤਮ ਹੋਣ ਦੇ ਕਿਨਾਰੇ ਹੈ। ਕੋਈ ਅੱਜ Punjab ਦੇ ਵਿੱਚ ਸੇਫ ਨਹੀਂ ਮਹਿਸੂਸ ਕਰਦਾ, ਫਿਰੌਤੀਆਂ ਦੇ ਕੇ ਲੋਕੀ ਆਪਣੇ ਦਿਨ ਟਪਾ ਰਹੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਨੀਤੀ ਆਯੋਗ ਦਾ ਅੰਕੜਾ ਲੇਟੈਸਟ ਆਇਆ, ਉਹਦੇ ਵਿੱਚ ਅਠਾਰਾਂ ਸਟੇਟਾਂ ਦਾ ਕੰਪੀਟੀਸ਼ਨ ਹੋਇਆ ਸੀ ਵਿੱਤੀ ਹਾਲਤ ਦਾ, ਤੇ ਸਭ ਤੋਂ ਮਾੜੀ ਹਾਲਤ ਅਠਾਰਾਂ ਨੰਬਰ ਦੇ ਉੱਤੇ Punjab ਦੀ ਹੈ। ਇੱਕ ਸਾਜ਼ਿਸ਼ ਦਾ ਸ਼ਿਕਾਰ ਜਿਹੜਾ Punjab ਹੈ, ਇਹ ਪਿਛਲੇ ਡੇਢ ਦੋ ਦਹਾਕੇ ਤੋਂ ਹੋਇਆ।
ਔਰ ਹੁਣ ਵੀ ਕੋਸ਼ਿਸ਼ਾਂ ਹੋ ਰਹੀਆਂ ਕਿ ਕਿਸੇ ਤਰੀਕੇ ਪੰਜਾਬ ਦਾ ਜਿਹੜਾ ਅਮਨ ਕਾਨੂੰਨ ਹੈ, ਭਾਈਚਾਰਕ ਸਾਂਝ ਹੈ, ਇਹਨੂੰ ਲਾਂਬੂ ਲਾਇਆ ਜਾਵੇ। ਔਰ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਬੁੱਤ ਦੀ ਉੱਤੇ ਜਿਸ ਤਰੀਕੇ ਹਥੌੜਿਆਂ ਨਾਲ ਹਮਲਾ ਕਰਕੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਬਹੁਤ ਵੱਡਾ ਨਰਾਦਰ ਹੈ, ਅਪਮਾਨ ਹੈ ਉਸ ਮਹਾਨ ਸ਼ਖਸੀਅਤ ਦਾ, ਜਿਨੇ ਦਲਿਤ ਵਰਗ ਨੂੰ ਉੱਚਾ ਚੁੱਕਣ ਵਾਸਤੇ ਸੰਵਿਧਾਨ ਦੇ ਵਿੱਚ ਬਹੁਤ ਵੱਡੀ ਜਦੋਜਹਿਦ ਕੀਤੀ। ਅੱਜ ਉਹਨਾਂ ਦੀ ਬਦੌਲਤ ਹੈ ਕਿ ਦੇਸ਼ ਭਰ ਦੇ ਵਿੱਚ ਜਿਹੜਾ ਦਲਿਤ ਵਰਗ ਹੈ, ਉਹਨੂੰ ਸਨਮਾਨ ਜਿਹੜਾ ਹਰ ਪੱਧਰ ਦੇ ਉੱਤੇ ਮਿਲਿਆ।